ਕਾਂਗਰਸ ਪਾਰਟੀ ਵੱਲੋਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਆਪਣੇ ਹਲਕੇ ਸ਼ੁਤਰਾਣੇ ਅੰਦਰ ਸਰਗਰਮੀ ਤੇਜ਼ ਕਰਦੇ ਹੋਏ ਪਿੰਡਾਂ ਦੇ ਜਿਹੜੇ ਕਿ ਵੋਟਰ ਹੈ, ਉਹਨਾਂ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਉਹਨਾਂ ਅੱਜ ਇੱਕ ਹੰਗਾਮੇਦਾਰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਕਿਹਾ ਕਿ ਪਿੰਡਾਂ ਦੇ ਵਿੱਚ ਜਿਹੜੇ ਕਿ ਹਾਲਾਤ ਹੈ ਕਾਫੀ ਜ਼ਿਆਦਾ ਗੰਭੀਰ ਬਣੇ ਹੋਏ ਹਨ, ਕਿਉਂਕਿ ਸੜਕਾਂ ਜਿਹੜੀਆਂ ਕਿ ਪਿੰਡਾਂ ਨੂੰ ਜਾਂਦੀਆਂ, ਉਹ ਸੜਕਾਂ ਦੇ ਵੀ ਹਾਲਾਤ ਮਾੜੇ ਹੈ ਔਰ ਕਈ ਥਾਵਾਂ ਤੇ ਜਿਹੜੇ ਕਿ ਸਿਵੇ ਆ, ਉੱਥੇ ਵੀ ਹੱਡਾ ਰੋੜੀ ਵੀ ਔਰ ਸਿਵੇ ਵੀ ਕਈ ਪਿੰਡਾਂ ਦੇ ਵਿੱਚ ਉੱਥੇ ਇਕੱਠੇ ਬਣੇ ਹੋਏ ਹਨ।
ਤੇ ਪ੍ਰਿੰਟ ਮੀਡੀਆ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਪਾਰਟੀ ਹਲਕਾ ਸ਼ੁਤਰਾਣਾ ਵੱਲੋਂ ਤੁਹਾਡਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜਿਵੇਂ ਕਿ ਕਲੀਨਿਕ, ਉਹਨਾਂ ਕਿਹਾ ਕਿ ਕਲੀਨਿਕ ਜਿਹੜੇ ਕਿ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਉਹਨਾਂ ਨੂੰ ਖੋਲ੍ਹਣ ਤੋਂ ਇਲਾਵਾ ਜਿਹੜੇ ਹਸਪਤਾਲਾਂ ਦਾ ਬੁਰਾ ਹਾਲ ਹੈ, ਇਸ ਵਕਤ ਜਿਹੜੀ ਕਿ ਪ੍ਰੈਸ ਕਾਨਫਰੰਸ ਕਰ ਰਹੇ ਪਾਤੜਾਂ ਦੇ ਵਿੱਚ, ਅਸੀਂ ਗੱਲ ਕਰਦੇ ਹਾਂ ਕਿੰਨਾ ਦਾ ਕਿਸ ਤਰ੍ਹਾਂ ਦੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਛ ਉਹਨਾਂ ਨੇ ਕਿਹਾ।
ਅਸੀਂ ਅੱਜ ਜਿਸ ਪਰਪਜ਼ ਲਈ ਇਕੱਠੇ ਹੋਏ ਹਾਂ, ਉਹ ਇਹ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਤੇ ਪ੍ਰਿੰਟ ਮੀਡੀਆ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਪਾਰਟੀ ਹਲਕਾ ਸ਼ੁਤਰਾਣਾ ਵੱਲੋਂ ਤੁਹਾਡਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅਸੀਂ ਅੱਜ ਜਿਸ ਪਰਪਜ਼ ਲਈ ਇਕੱਠੇ ਹੋਏ ਹਾਂ, ਉਹ ਇਹ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਲਗਭਗ ਢਾਈ ਸਾਲ ਹੋ ਚੁੱਕੇ ਨੇ ਤਾਕਤ ਵਿੱਚ ਆਈ ਨੂੰ, ਔਰ ਹਲਕਾ ਸ਼ੁਤਰਾਣਾ ਦੇ ਵਿੱਚ ਅਸੀਂ ਪਿਛਲੇ ਦਸ ਕੁ ਦਿਨਾਂ ਤੋਂ ਵਰਕਰਜ਼ ਮੀਟਿੰਗ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਸ਼ੁਰੂ ਕੀਤੀਆਂ ਨੇ, ਜਿਹਦੇ ਵਿੱਚ ਅਸੀਂ ਹਰੇਕ ਪਿੰਡ ਦਾ ਰਿਪੋਰਟ ਕਾਰਡ ਤਿਆਰ ਕਰ ਰਹੇ ਹਾਂ, ਹਰੇਕ ਪਿੰਡ ਦਾ ਇੱਕ ਵੱਖਰਾ ਮੈਨੀਫੈਸਟੋ ਟਾਈਪ ਤਿਆਰ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਨੇ। ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਵਾਅਦਿਆਂ ਦਾ ਜਿਹੜਾ ਜਿਹੜੇ ਉਹ ਸਰਕਾਰ ਪੂਰੇ ਨਹੀਂ ਕਰ ਸਕੀ, ਉਹਨਾਂ ਦਾ ਲੋਕਾਂ 'ਤੇ ਕੀ ਇਫੈਕਟ ਪੈ ਰਿਹਾ, ਲੋਕ ਉਹਨਾਂ ਬਾਰੇ ਕੀ ਸੋਚ ਰਹੇ ਨੇ। ਔਰ ਖਾਸ ਤੌਰ 'ਤੇ ਕਿਉਂਕਿ ਵਿਧਾਨ ਸਭਾ ਹਲਕਾ ਸ਼ੁਤਰਾਣਾ ਰਿਜ਼ਰਵ ਕੰਸਟੀਚੁਐਂਸੀ ਹੈ, ਇੱਥੇ ਗਰੀਬ ਵਰਗ, ਐਸਸੀ ਵਰਗ ਦੀ ਜਿਹੜੀ ਆਬਾਦੀ ਆ ਉਹ ਲਗਭਗ ਚਾਲੀ ਪਰਸੈਂਟ ਹੈ। ਉਹਨਾਂ ਦੀ ਜੀਵਨ ਜਾਂਚ, ਉਹਨਾਂ ਦਾ ਜੀਵਨ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਗੁਜ਼ਰ ਰਿਹਾ, ਇਸ ਗੱਲ ਇਸ ਗੱਲ ਨੂੰ ਜਾਣਨ ਦੇ ਲਈ ਅਸੀਂ ਵਰਕਰਜ਼ ਮੀਟਿੰਗਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕੀਤੇ ਸੀ, ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਣਾ, ਮੁਹੱਲਾ ਕਲੀਨਿਕ ਦੀ ਕਨਸੈਪਟ ਲੈ ਕੇ ਆਉਣਾ, ਔਰ ਸਟੇਟ ਨੂੰ ਸਭ ਤੋਂ ਵੱਡੀ ਗੱਲ ਕਰਜ਼ਾ ਮੁਕਤ ਕਰਨਾ, ਇਹ ਜ- ਇਹ ਜ਼ਿਆਦਾ ਵੱਡਾ ਇਹਨਾਂ ਦੇ ਵਾਅਦੇ ਸੀ। ਇਹ ਠੀਕ ਹੈ ਕਿ ਬਿਜਲੀ ਦਾ ਵਾਅਦਾ ਜਿਹੜਾ ਉਹਨਾਂ ਨੇ ਕੀਤਾ ਸੀ, ਉਹ ਪੂਰਾ ਉਹਨਾਂ ਨੇ ਉਹ ਕਰ ਰਹੇ ਨੇ। ਉਹਦੇ ਵਿੱਚ ਵੀ ਪਿੰਡਾਂ ਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਨੇ ਉਹ ਮਿਲੀਆਂ ਨੇ ਕਿ ਬਹੁਤ ਸਾਰੇ ਲੋਕਾਂ ਦੇ ਬਿੱਲ ਜਿਹੜੇ ਨੇ ਉਹ ਵੱਡੇ ਵੱਡੇ ਅਮਾਉਂਟ ਦੇ ਆ ਰਹੇ ਨੇ, ਪਰ ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਨਹੀਂ ਹੋਇਆ। ਔਰ ਮੁਹੱਲਾ ਕਲੀਨਿਕ ਦੀ ਕਨਸੈਪਟ ਜਿਹੜੀ ਆ ਉਹ ਬੇਸਿਕਲੀ ਦਿੱਲੀ ਵਰਗੇ ਸ਼ਹਿਰ ਦੇ ਲਈ ਹੈ, ਮੈਟਰੋ ਜਿਹੜੇ ਸ਼ਹਿਰ ਨੇ, ਵੱਡੇ ਸ਼ਹਿਰ, ਉਹਨਾਂ ਵਾਸਤੇ ਹੈ ਕਿ ਉੱਥੇ ਬਣੀਆਂ ਹੋਈਆਂ ਨੇ। ਪਾਣੀ ਜਦੋਂ ਮੀਂਹ ਪੈਂਦਾ ਤਾਂ ਪਾਣੀ ਬੁਰੀ ਤਰ੍ਹਾਂ ਉੱਥੇ ਉਹ ਭਰ ਜਾਂਦਾ। ਉਹ ਉਹ ਲੋਕਾਂ ਦਾ ਜਦੋਂ ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜਾ ਜੀਵਨ ਹੈ ਉਹ ਬਹੁਤ ਬੁਰਾ ਹੁੰਦਾ, ਮੱਛਰਾਂ ਦੇ ਨਾਲ, ਕੀੜਾ ਕਨੌੜਿਆਂ ਦੇ ਨਾਲ, ਹੋਰ ਢੰਗ ਤਰੀਕੇ ਦੇ ਨਾਲ ਉਹ ਲੋਕ ਬਹੁਤ ਬੁਰੇ ਢੰਗ ਦੇ ਨਾਲ ਜਿਹੜਾ ਉਹ ਪਿੰਡਾਂ ਦੇ ਵਿੱਚ ਵਸਦੇ ਨੇ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਵਰਕਰਜ਼ ਮੀਟਿੰਗ ਨੇ ਸਾਡੀਆਂ ਪਾਰਟੀ ਨੇ ਸ਼ੁਰੂ ਕੀਤੀਆਂ ਨੇ, ਇਹ ਅਗਲੇ ਦਿਨਾਂ ਦੇ ਵਿੱਚ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਕਰਾਂਗੇ। ਤੁਹਾਡੇ ਨਾਲ ਅਸੀਂ ਪੰਜ ਸੱਤ ਦਿਨਾਂ ਬਾਅਦ ਪਿੰਡਾਂ ਦੀਆਂ ਜਿਹੜੀਆਂ ਮੇਨ ਪ੍ਰੋਬਲਮਾਂ ਨੇ ਉਹ ਸਾਂਝੀਆਂ ਕਰਦੇ ਰਹਾਂਗੇ। ਲੇਕਿਨ ਸਾਨੂੰ ਇਸ ਗੱਲ ਦਾ ਬੇਹੱਦ ਦੁੱਖ ਹੈ ਕਿ ਇੱਕੀਵੀਂ ਸਦੀ ਦੇ ਵਿੱਚ ਜਦੋਂ ਅਸੀਂ ਕਲੀਨੀਨੈਸ, ਸਾਫ ਸੁਥਰਾਪਨ, ਸਾਡਾ ਆਲਾ ਦੁਆਲਾ ਜਿਹੜਾ ਉਹਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਸਰਕਾਰਾਂ ਦੀਆਂ ਪਿੰਡਾਂ ਦੇ ਵਿੱਚ ਗਰੀਬਾਂ ਦੇ ਘਰਾਂ ਦੇ ਆਲੇ ਦੁਆਲੇ ਉਹਨਾਂ ਦੇ ਉਹਨਾਂ ਸਥਾਨਾਂ 'ਤੇ ਜਿੱਥੇ ਮੁਰਦੇ ਫੂਕੇ ਜਾਂਦੇ ਨੇ, ਉੱਥੇ ਵੀ ਜੇ ਹੱਡਾਂ ਰੋੜੀਆਂ ਹੋਣਗੀਆਂ ਤਾਂ ਮੈਂ ਸਮਝਦਾ ਕਿ ਸਾਡੀਆਂ ਸਰਕਾਰਾਂ ਨੂੰ ਸ਼ਰਮ ਦੇ ਨਾਲ, ਸਾਡੇ ਸਿਸਟਮ ਨੂੰ ਸ਼ਰਮ ਦੇ ਨਾਲ, ਉਹਨਾਂ ਚੌਧਰੀਆਂ ਨੂੰ ਜਿਹੜੇ ਉਹਨਾਂ ਪਿੰਡਾਂ ਦੇ ਵਿੱਚ ਰਾਜ ਭਾਗ ਕਰਦੇ ਰਹੇ ਨੇ, ਉਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਜਿਉਂਦੇ ਹਾਂ। ਸੋ ਧੰਨਵਾਦ। ਮੈਂ ਤੁਹਾਡਾ ਇੱਥੇ ਆਉਣ 'ਤੇ ਮੇਰੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸਿਹਤ ਸਹੂਲਤਾਂ ਸਾਡੇ ਹਲਕੇ ਦੇ ਵਿੱਚ ਕਿੰਨਾ ਬੁਰਾ ਹਾਲ ਹੈ। ਸਰਕਾਰੀ ਹਸਪਤਾਲ ਖਾਲੀ ਪਏ ਨੇ, ਡਾਕਟਰ ਨਹੀਂ ਹੈਗੇ, ਮੁਹੱਲਾ ਕਲੀਨਿਕਾਂ ਦੇ ਵਿੱਚ ਦਵਾਈਆਂ ਨਹੀਂ ਹੈਗੀਆਂ, ਕੋਈ ਫੈਸਿਲਿਟੀ ਆ ਜਿਹੜੀ ਉਹ ਨਹੀਂ ਹੈਗੀ। ਗਰੀਬ ਲੋਕ, ਆਮ ਲੋਕ, ਮਜ਼ਦੂਰ ਲੋਕ, ਛੋਟਾ ਵਪਾਰੀ, ਕਿਸਾਨ ਤਰਾਹ ਤਰਾਹ ਕਰਦੇ ਫਿਰਦੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਸਿਹਤ ਸਹੂਲਤਾਂ ਵੱਲ ਜਿਹੜਾ ਸਰਕਾਰ ਨੂੰ ਖਾਸ ਤੌਰ 'ਤੇ ਧਿਆਨ ਦੇਣਾ ਚਾਹੀਦਾ। ਜਿਹੜੀਆਂ ਫਜ਼ੂਲ ਖਰਚੀਆਂ ਸਰਕਾਰ ਕਰ ਰਹੀ ਹੈ ਉਹਨੂੰ ਅਵੋਇਡ ਕਰਨਾ ਚਾਹੀਦਾ ਔਰ ਉਹਦੀ ਬਜਾਏ ਆਮ ਲੋਕਾਂ ਦੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਸਹੂਲਤ, ਸਿਹਤ ਸਹੂਲਤਾਂ ਦੇਣ ਦੇ ਲਈ ਸਰਕਾਰ ਨੂੰ ਉਪਰਾਲੇ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਨੇ। ਰੋਜ਼ ਵੱਧਦਾ ਜਾ ਰਿਹਾ ਹੈ ਔਰ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਤਾਂ ਸਾਰੇ ਬਹੁਤ ਸਤਿਕਾਰਤ ਹਸਤੀ ਹੋ, ਪਿੰਡਾਂ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ, ਤੁਸੀਂ ਦੇਖਦੇ ਹੋ ਕਿ ਪਿੰਡਾਂ ਦੀਆਂ ਸੜਕਾਂ ਦਾ ਕੀ ਹਾਲ ਹੈ। ਮੇਰੇ ਹਲਕੇ ਦੀਆਂ ਸੜਕਾਂ ਜਿੰਨੀ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਨੇ, ਖਾਸ ਤੌਰ 'ਤੇ ਮੇਰੇ ਜਿਹੜੇ ਐਮ ਐਲ ਏ ਸਾਹਿਬ ਨੇ, ਉਹਨਾਂ ਦੇ ਹਲਕੇ ਦੀ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਅਸੀਂ ਵੀ ਜਦੋਂ ਘੱਗਰੋਂ ਪਾਰ ਜਾਣਾ ਹੁੰਦਾ ਜੀ, ਉੱਧਰ ਨੂੰ ਜਾਈਏ ਤਾਂ ਡਰ ਲੱਗਦਾ ਕਿ ਇਹ ਨਹੀਂ ਪਤਾ ਕਦੋਂ ਕਿੱਥੇ ਆਪਣੀ ਗੱਡੀ ਜਾਂ ਸ- ਸਕੂਟਰ, ਮੋਟਰਸਾਈਕਲ ਸੜਕ ਤੋਂ ਉਤਰ ਸਕਦਾ ਹੈ। ਸੋ ਸੜਕਾਂ ਦਾ ਜਿਹੜਾ ਮੰਦਾ ਹਾਲ ਆ, ਲਾਅ ਐਂਡ ਆਰਡਰ the position ਆ ਜਿਹੜੀ, ਉਹ ਤੁਸੀਂ ਜ਼ਿਆਦਾ ਸਮਝਦੇ ਹੋ ਮੇਰੇ ਨਾਲੋਂ ਵੀ, ਉਹ ਬਹੁਤ ਬੁਰੀ ਹੈ। ਖਾਸ ਤੌਰ 'ਤੇ ਪਾਤੜਾਂ ਸ਼ਹਿਰ ਦੇ ਵਿੱਚ ਜੋ ਡਾਕੇ ਲੁੱਟੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਨਾਂ ਬਾਰੇ ਆਪਾਂ ਭਲੀ ਭਾਂਤ ਜਾਣਦੇ ਹਾਂ। ਹੁਣ ਮੈਂ ਤੁਹਾਡੇ ਨਾਲ ਜੇ ਗੱਲ ਕਰਾਂ ਕਿ ਜਿਹੜੀ ਸਾਡੀ ਵਰਕਰਜ਼ ਮੀਟਿੰਗ ਨੇ, ਉਹਨਾਂ ਦੇ ਵਿੱਚ ਅਸੀਂ ਹੁਣ ਤੱਕ ਦਸ ਕੁ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਤੁਸੀਂ ਹੈਰਾਨ ਹੋਵੋਗੇ ਕਿ ਜੇ ਜਿਸ ਤਰ੍ਹਾਂ ਦੀ ਜ਼ਿੰਦਗੀ ਗਰੀਬ ਵਰਗ, ਦਲਿਤ ਵੀਰ ਜਿਉ ਰਹੇ ਨੇ, ਉਹਨਾਂ ਦਾ ਬਿਰਤਾਂਤ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਅਸੀਂ ਤਿੰਨ ਕੁ ਦਿਨ ਪਹਿਲਾਂ ਪਿੰਡ ਸ਼ਾਹਪੁਰ ਦੇ ਵਿੱਚ ਗਏ। ਉੱਥੇ ਜਦੋਂ ਵਰਕਰ ਦੇ ਨਾਲ ਮੀਟਿੰਗ ਕੀਤੀ, ਕੋਈ ਲਗਭਗ ਦੋ ਢਾਈ ਸੌ ਵਰਕਰ ਇਕੱਠਾ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਸਿਵਿਆਂ ਦੇ ਵਿੱਚ ਉਹਨਾਂ ਦੇ ਪਿੰਡ ਦੇ ਸਿਵਿਆਂ ਦੇ ਵਿੱਚ ਹੱਡਾ ਰੋੜੀ ਬਣੀ ਹੋਈ ਹੈ। ਇੱਕੀਵੀਂ ਸਦੀ ਦੇ ਵਿੱਚ ਅਸੀਂ ਜਿਉ ਰਹੇ ਹਾਂ ਮੇਰੇ ਵੀਰੋ। ਉਹ ਕਹਿੰਦੇ ਨੇ ਕਿ ਸਾਡੇ ਪਿੰਡ ਦੇ ਸਿਵਿਆਂ ਦੇ ਵਿੱਚ ਹੱਡਾ ਰੋੜੀ ਹੈ। ਜਦੋਂ ਅਸੀਂ ਦਾਹ ਸੰਸਕਾਰ ਲਈ ਜਾਣਾ ਹੁੰਦਾ ਔਰ ਜੇ ਕੋਈ ਮਰਿਆ ਹੋਇਆ ਪਸ਼ੂ ਉੱਥੇ ਪਹਿਲਾਂ ਤੋਂ ਪਿਆ ਹੋਵੇ, ਤਾਂ ਤੁਸੀਂ ਉਸ ਮੰਜ਼ਰ ਨੂੰ ਬਹੁਤ ਬਹੁਤ ਸੌਖੇ ਢੰਗ ਨਾਲ ਆਪਾਂ ਸਮਝ ਸਕਦੇ ਹਾਂ ਕਿ ਸਾਡੇ ਗਰੀਬ ਵਰਗ ਦੀ, ਸਾਡੇ ਦਲਿਤ ਵਰਗ ਦੀ, ਸਾਡੇ ਉਹਨਾਂ ਵੀਰਾਂ ਦੀ, ਜਿਨ੍ਹਾਂ ਨੂੰ ਅਸੀਂ ਪਿਛਲੇ ਛਿਹੱਤਰ ਅਠੱਤਰ ਸਾਲ ਤੋਂ ਉੱਚਾ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਜਿਉ ਰਹੇ ਨੇ। ਬਹੁਤ ਜ਼ਿਆਦਾ ਦੁੱਖ ਹੋਇਆ। ਇਹ ਗੱਲ ਅਸੀਂ ਤੁਰੰਤ ਡਾਕਟਰ ਗਾਂਧੀ ਜੀ ਨਾਲ ਵੀ ਸਾਂਝੀ ਕੀਤੀ, ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨਾਲ ਵੀ ਸਾਂਝੀ ਕੀਤੀ। ਅਸੀਂ ਇੱਕ ਪ੍ਰਤੀਨਿਧੀ ਮੰਡਲ ਲੈ ਕੇ ਪਿੰਡ ਸ਼ਾਹਪੁਰ ਦੇ ਲੋਕਾਂ ਦਾ ਉਹ ਡਿਪਟੀ ਕਮਿਸ਼ਨਰ ਨੂੰ ਮਿਲ ਰਹੇ ਹਾਂ, ਤਾਂ ਕਿ ਇਹ ਜਿਹੜੀ ਜਿਹੜਾ ਗੈਰ ਮਨੁੱਖੀ ਵਿਵਹਾਰ ਆ ਜਾਂ ਲੋਕਾਂ ਦੇ ਜਿਹੜਾ ਇਸ ਮੰਜ਼ਰ ਦੇ ਵਿੱਚ ਲੋਕਾਂ ਨੂੰ ਰਹਿਣਾ ਪੈ ਰਿਹਾ, ਮਜਬੂਰ ਹੋਣਾ ਪੈ ਰਿਹਾ ਇਸ ਹਾਲਾਤਾਂ ਦੇ ਵਿੱਚ, ਉਹ ਤੋਂ ਉਹਨਾਂ ਨੂੰ ਖਹਿੜਾ ਛੁਡਾਇਆ ਜਾ ਸਕੇ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.